ਅਡੇ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਦੇ ਦਸਤਖਤ ਰਾਸਪੁਰਦੀ ਹੋਈ ਮੀਟਿੰਗ ਵਿੱਚ ਮੈਂ ਨੰਬਰ ਅਤੇ ਆਪਣੇ ਤਰ੍ਹਾਂ ਨੇ ਭਾਗ ਲਇਆ ਤੇ ਆਪਸੀ ਗੱਲਬਾਤ ਦੌਰਾਨ ਕਈ ਮੁੱਦਿਆਂ ਤੇ ਹਲ ਉਤੇ ਚਰਚਾ ਕੀਤੀ ਗਈ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਚੇਅਰਮੈਨ ਵਿਜੇਤ ਨੇ ਜਾ ਪ੍ਰਦਾਨ ਰਾਧਾਕ੍ਰਿਸ਼ਨ ਪਟੇਜਾ ਤੇ ਲੀਗਲ ਐਡਵਾਈਜ਼ਰ ਗੁਰਦੀਪ ਸਿੰਘ ਪੋਂਗਲ ਨੇ ਜਾਣਕਾਰ ਦਿੰਦੇ ਦੱਸਿਆ ਕਿ ਸਾਡੀ ਯੂਨੀਅਨ ਨੂੰ ਪਿਛਲੇ ਕਈ ਸਾਲਾਂ ਦਾ ਏਰੀਅਨ ਪੰਜਾਬ ਸਰਕਾਰ ਕੋਲ ਬਕਾਇਆ ਹੋਇਆ ਸੀਸ ਦੇ ਉੱਤੇ ਕਾਰਵਾਈ ਕਰਦਿਆਂ ਹੋਇਆਂ ਐਸੋਸੀਏਸ਼ਨ ਦੇ ਕਈ ਮੈਂਬਰਾਂ ਨੂੰ ਏਰੀਅਰ ਦਲਵਾ ਦਿੱਤਾ ਗਿਆ ਤੇ ਕਈਆਂ ਨੇ ਆਉਣ ਵਾਲੇ ਦਿਨਾਂ ਵਿੱਚ ਏਰੀਅਰ ਦੀ ਰਕਮ ਚੈੱਕ ਰਾਹੀਂ ਮਿਲ ਜਾਵੇਗੀ। ਇਹ ਜਿਹੜੀ ਮੰਤਰੀ ਮੀਟਿੰਗ ਸਾਡੀ ਹੁੰਦੀ ਹੈ ਉਹਦੇ ਵਿੱਚ ਮੁਲਾਜ਼ਮਾਂ ਦਾ 21 16 ਜੋ ਜਿਹੜਾ ਬੰਦਾ ਏਰੀਅਰ ਹੈ ਪੰਜਾਬ ਸਰਕਾਰ ਦੇ ਤਾਅਮੁਲ ਮੁਤਾਬਕ ਉਹ ਦੇਣਾ ਚਾਹੀਦਾ। ਪੰਜਾਬ ਸਰਕਾਰ ਨੇ ਆਪਣੇ ਮੁਲਾਜ਼ਮਾਂ ਦੇ ਕੇ ਲੋਕਲ ਬਾਡੀਜ਼ ਕੋਮਿਊਨਿਟੀ ਦੇ ਮੁਲਾਜ਼ਮਾਂ ਦਾ ਜਿਹੜਾ ਏਰੀਆ ਹੈ ਉਹ ਵੀ ਲੈਟਰ ইস্যੂ ਹੋ ਗਿਆ। ਇਹਦੇ ਜਦੋਂ ਜ਼ਾਇਦ ਵਾਸਤੇ ਸੀ ਲੈਟਰ ਵੀ ਲੈ ਕੇ ਆਇਆ ਹੈ 9 ਤਰੀਕ ਨੂੰ 9 ਪੰਜ 2025 ਨੂੰ ਡਿਪਟੀ ਆਫਿਸ ਦੇ ਕੇ ਆ ਹੈ ਉਹਨੇ ਇਹ ਏਰੀਆ ਦੇ ਬਾਰੇ ਵੀ ਕਲੀਅਰ ਕੀਤਾ ਹੈ ਕਿ 21 16 ਇਹ ਪੰਡ ਦਾ ਏਰੀਆ ਦਿੱਤਾ ਜਾਵੇ। ਉਹ ਬਿਲ ਬਣਾ ਚੱਲੂ ਹੋ ਗਏ। ਬਾਕੀ ਮੁਲਾਜ਼ਮਾਂ ਜਿਹੜੇ ਇੰਕਰੀਪਰ ਦੇਗਾ ਉਹ ਵੀ ਉਹਨਾਂ ਨੂੰ ਇੰਕਮੈਂਟ ਲੱਚੁਕਿਆ ਚਾਰ ਬੰਦ ਮੁਲਾਜ਼ਮਾਂ ਅਜੇ ਨਹੀਂ ਸੀ। ਮੇਰੇ ਏਰੀਆ ਏਰੀਆ ਵੀ ਆ ਗਿਆ ਜਿਹੜਾ ਬਕਾਇਆ ਪਣਦਾ ਸੀਗਾ ਬਾਕੀ ਸਾਡੀ ਜਦੁੱਦਿਆ ਦੇ ਪੰਜਾਬ ਸਰਕਾਰ ਨੂੰ ਕਿ ਜਿਹੜਾ ਏਰੀਆ ਹੈ ਇਹ ਕਿਸ਼ਤਾਂ ਵਾਈਜ਼ ਕਰ ਰਹੇ ਆ ਇੱਕ ਕਟੇਰੀਆ ਬਣਾ ਦਿੱਤਾ ਨਾ ਜਿਹੜੇ 15 ਸਾਲ ਤੋਂ ਪਹਿਲਾਂ ਹੋਣਾ ਉਹਨਾਂ ਨੂੰ ਤੁਸੀਂ 12 ਕਿਸ਼ਤਾਂ ਦੇਣਾ ਹੈ ਜਿਹੜੇ ਉਸ ਤੋਂ ਬਾਅਦ ਹੈ ਉਹਨਾਂ ਨੂੰ 16 ਕਿਸ਼ਤਾਂ ਦੇਣਾ ਸਾਡੀ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਮੰਗ ਹੈ ਕਿ ਮੁਲਾਜ਼ਮوں ਨੂੰ ਬਣਦਾ ਏਰੀਆ ਇੱਕ ਮੁਸਤਕੀਨ ਦੀ ਕਿਰਪਾਲਤਾ ਕਰੀ ਜਾਵੇ ਕਿਉਂਕਿ ਬਾਰ-ਬਾਰ ਇਸ ਚੱਕਰਾਂ ਵਿੱਚ ਨਾ ਪਵੇ ਮੁਲਾਜ਼ਮਾਂ ਨੂੰ ਇਹ ਜਿਹੜਾ ਬਣਦਾ ਹੈ ਉਹਦਾ ਸਹੀ ਇਸਤੇਮਾਲ ਉਹ ਕਰ ਸਕਣ ਇਹ ਪੰਜਾਬ ਸਰਕਾਰ ਨੂੰ ਅਪੀਲ ਹੈ ਕੰਮਤਲੀ ਮੀਟਿੰਗ ਹੁੰਦੀ ਹੈ ਮਨਥਲੀ ਮੀਟਿੰਗ ਜੋ ਸੀ ਆਪਣੇ ਪ੍ਰੋਗਰੈਸ ਕਰਦੇ ਆ ਕੰਮਾਂ ਦੀ ਤਾਂ ਉਹ ਕਰਦੇ ਆ ਤੇ ਮਤਲਬ ਜਿਹੜੇ ਰਿਟਾਇਰ ਕਰ ਜਾਂਦੇ ਆ ਇਹਨਾਂ ਦੀਆਂ ਤਕਲੀਫਾਂ ਹੁੰਦੀਆਂ ਆ ਉਹ ਤਕਲੀਫਾਂ ਦੂਰ ਕਰਨ ਦੀ ਅਸੀਂ ਹਰ ਕੋਲ ਪੂਰੀ ਕੋਸ਼ਿਸ਼ ਕਰਦੇ ਆ ਜਿਹੜਾ ਇੰਕਰੀਮੈਂਟ ਕੇ ਸੀਗਾ ਇਹ ਲੰਗੜਾ ਫੈਸਲਾ ਕਰ ਰਿਹਾ ਹੈ ਗਵਰਨਮੈਂਟ ਨੇ ਰਡਾਇਰ ਬੰਦਾ ਹੋਇਆ 19 ਜਿਸ ਕਿਸ ਦੇ ਰਹੇ ਜੁਲਾਈ 24 ਤੋਂ ਦੇ ਰਹੇ ਆ ਅਸੀਂ ਸਰਕਾਰ ਨੂੰ ਅਪੀਲ ਕਰਦੇ ਆਂ ਵੀ ਇਹ ਫੈਸਲਾ ਜਿਸੋ ਬੰਦਾ ਰਡਾਇਰ ਹੋਆ ਉਸ ਤੋਂ ਲੱਗ ਰਿਹਾ ਜਾਵੇ ਇੱਕ ਇਹ ਵਾਲਾ ਕੋਈ ਫੈਸਲਾ ਹੋਇਆ ਥੋੜਾ ਥੋੜਾ ਹਰ ਮਹੀਨੇ ਦੇਣ ਦਾ ਯਾਰ ਇਹ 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 ਲੰਗੜਾ ਫੈਸਲਾ ਕਰਿਆ ਪੰਜਾਬ ਸਰਕਾਰ ਨੇ ਇੱਕ ਜੇ ਪੈਸਾ ਅਰਥ ਨਹੀਂ ਲੱਗੇਗਾ ਬੰਦੇ ਦਾ ਜੇ ਬੰਦਾ ਕਿਸੇ ਪੈਸਾ ਇਕੱਠਾ ਮਿਲੇਗਾ ਬੰਦਾ ਯੂਜ਼ ਕਰੇਗਾ ਬੰਦੇ ਨੂੰ ਘਰ ਦੇ ਕਈ ਪ੍ਰੋਬਲਮ ਹੁੰਦੀਆਂ ਆ ਉਹ ਬੰਦਾ ਪੈਸਾ ਇਕੱਠਾ ਮੇਰੇ ਯੂਸ ਸਹੀ ਕਰਦਾ ਲੰਗੜਾ ਫਾਇਦਾ ਕਿਸ਼ਤ 2000 ਕਿਸ਼ਤ ਮਿਲੇ ਤੇ ਨਹੀਂ ਅੱਗੇ ਹੀ ਫਾਇਦਾ ਹੋਦਾ ਫਾਇਦਾ ਨਹੀਂ ਹੈ ਇਸ ਸਰਕਾਰ ਨੂੰ ਜਿ ਪਰਜਰ ਮੰਗ ਕਰਦੇ ਆ ਵੀ ਇੱਕ ਮੁਕਸਬਹਤ ਜਾਵੇ 4 ਮਹੀਨੇ 6 ਮਹੀਨੇ ਲੇਟ ਦਾ ਜਾਵੇ ਪਰ ਇੱਕ ਮੁਕਸਤ ਜਾਇਆ ਬੈਠਦਾ ਪਰ ਗੈਸ਼ ਕਰਦੇ ਆ ਵੀ ਬੰਦਾ ਲਾਓ ਸਰਬੂਗਾ ਮੰਗਾਓ ਤੇ ਇਹਦੇ ਨਾਲ ਬਣਾਓ ਤੁਹਾਡਾ 16 ਤੋ ਲਾ ਕੇ 21 ਤੱਕ ਹੋਣ ਸਟਾਫ ਦੀ 5 6 ਮੈਂਬਰ ਕਮੇਟੀ ਦੇ ਕਮੇਟੀ ਵੱਲੋਂ ਵੀ ਕਮੇਟੀ ਵੱਲੋਂ ਜੋ ਆਪਣੇ ਥੋੜੀ ਹਿੰਮਤ ਨਾਲ ਲੈਂਦਾ ਕਮੇਟੀ ਤੋਂ ਜੋ ਬ੍ਰਮਨਨ ਤੁਹਾਨੂੰ ਆਪਣੀ ਹਿੰਮਤ ਕਰ ਗਏ ਅਸੀਂ ਕੰਮ ਘੁੰਮ ਕਰਾ ਲੈਂਦੇ ਸਟਾਫ ਦੇ ਵੈਸੇ ਇਹੋ ਦਿਲੋਂ ਨਹੀਂ ਜਾਂਦਾ ਇਹੋ ਬੇਨਾਂ ਦਾ ਕੰਮ ਬਣੇ ਇਹੋ ਕਹਿੰਦੇ ਆ ਵੀ ਬਜ਼ੁਰਗਾਂ ਸਾਡੇ ਲੇਡੀਜ਼ ਆ ਨਹੀਂ ਚੜ੍ਹ ਸਕਦੀਆਂ ਕੋਠੇ ਤੇ ਇਹਨੂੰ ਫਿਰ ਅਪੀਲ ਕਰਦੇ ਆ ਵੀ ਸਾਨੂੰ ਕਮਰਾ ਦੇ ਦਿਓ ਗਰਮੀਆਂ ਦੇ ਨਾਲ ਕੋਈ ਕਿਸੇ ਕੋ ਗੁੱਟ ਹੋ ਗਿਆ ਮੁਸ਼ਕਲ ਹੋ ਜਾਊਗਾ ਇਹਨੂੰ ਪੰਚੇ ਮੈਂ ਡੱਪਰ ਜਿਹਾ ਮਿਲਦੇ ਆ ਜੀ ਜਾ ਕੇ ਇਹੋ ਅਗੇ ਮੰਗਾ ਰੱਖਦੇ ਆ ਇੱਕ ਬਗਾਇ ਦੀ ਇੱਕ ਇਹ ਕਮਰੇ ਦੀ ਦੇਖਦੇ ਆ ਇਹ ਸਭ ਹੀ ਕਹਿੰਦੇ ਆ ਮੈਂ ਮਾਈਸੈਲਫ ਕੁਰਦੀਪ ਸਿੰਘ ਭੋਗੋਲ ਐਡਵੋਕੇਟ ਐਕਸ ਯੂ ਅੱਜ ਮਲਾਜ਼ਮ ਜਥੇਬੰਦੀ ਵੱਲੋਂ ਮੰਥਲੀ ਮੀਟਿੰਗ ਕੀਤੀ ਗਈ ਸੀ ਇਸ ਮੀਟਿੰਗ ਸਭ ਤੋਂ ਵੱਡੀ ਅਚੀਵਮੈਂਟ ਇਹ ਹੈ ਕਿ ਆਨਰੇਬਲ ਹਾਈ ਕੋਰਟ ਦੀ ਡਿਟਰੈਕਸ਼ਨ ਨਾਲ ਜਿਹੜੇ ਸਾਡੇ 4-5 ਮਲਾਜ਼ਮ ਸੀ ਨੇ ਉਹਨਾਂ ਨੂੰ ਐਨੂਅਲ ਇਨਕਰੀਮੈਂਟ ਮਿਲੀ ਹੈ ਜੋ ਕਿ ਉਹਨਾਂ ਦੀ ਰਿਟਾਇਰਮੈਂਟ ਦੇ ਡੂ ਸੀ ਪਰ ਇਹ ਏਰੀਅਰ ਪਿਛਲੀ ਡੇਢ ਤੋਂ ਨਹੀਂ ਮਿਲਿਆ ਗਿਆ ਸਿਰਫ ਕਰੰਟ ਦਿੱਤਾ ਗਿਆ ਹੈ ਇਸ ਲਈ ਅਸੀਂ ਗਵਰਨਮੈਂਟ ਨੂੰ ਪੂਰੀ ਔਰ ਅਪੀਲ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਹੈ ਪਿਛਲੇ ਏਰੀਅਰ ਵੀ ਐਂ ਦਿੱਤਾ ਜਾਵੇ ਇਹਨਾਂ ਦਾ ਕੇਸ ਹੰਦਰਦੀ ਨਾਲ ਬਾਚਿਆ ਜਾਵੇ ਦੂਜੀ ਗੱਲ ਇਹ ਹੈ ਕਿ ਜਿਹੜਾ ਸਾਡਾ 6ਵਾਂ ਪੇਕ ਮਿਸ਼ਨ ਹੈ ਇੱਕ ਇੱਕ 16 ਤੋਂ ਜਿਹੜਾ ਸਾਡਾ ਏਰੀਆ ਡਿਊ ਸੀਗਾ ਉਹ ਸਾਡੇ 5 ਸਾਲਾਂ ਦਾ ਸੀ ਉਹ ਗਵਰਨਮੈਂਟ ਨੇ ਹੁਣ ਥੋੜੀ ਉਹਦੇ ਵੱਲ ਧਿਆਗ ਦਿੱਤਾ ਹੈ ਤੇ ਉਹ ਕਿਸ਼ਤਾਂ ਜੀ ਦੇਣਾ ਸ਼ੁਰੂ ਕੀਤਾ ਹੈ ਅਗਲੀ ਬੇਨਤੀ ਇਹ ਹੈ ਕਿ ਮੈਂ ਆਪਣਾ ਐਜ਼ੀ ਐਡਵੋਕੇਟ ਚੈਨਲ ਬਣਾਇਆ ਹੈ ਜਿਹਦੇ ਵਿੱਚ ਜਿਹਦਾ ਐਟ ਦਾ ਰੇਟ ਆਫ ਐਜੂਕੇਸ਼ਨ ਪਾਵਰ ਆਫ ਲਾਅ ਇਹਦੇ ਵਿੱਚ ਮੈਂ ਮੈਕਸਿਮਮ ਉਹ ਗੱਲਾਂ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਜਿਹੜੇ ਸਾਡੀ ਪਬਲਿਕ ਹੈ ਭੋਲੇ ਭਾਲੇ ਲੋਕ ਹੈ ਉਹ ਉਹਨਾਂ ਨੂੰ ਖੁਦ ਨੌਲੇਜ ਹੋਵੇ ਵੀ ਪੁਲਿਸ ਦਾ ਕੀ ਰੋਲ ਹੈ ਜੱਜ ਦਾ ਕੀ ਰੋਲ ਹੈ ਐਡਵੋਕੇਟ ਦਾ ਕੀ ਰੋਲ ਹੈ ਪਬਲਿਕ ਇਤਨਾ ਵਿੱਚ ਨਾ ਛੋਟੇ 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 ਕਾਨੂੰਨਾਵਾਰੇ ਉਹਨਾਂ ਨੂੰ ਜਾਣਕਾਰੀ ਹੋਵੇ ਇਸ ਲਈ ਮੈਂ ਇਹ ਹਰ ਹਫਤੇ ਇੱਕ ਜਾਂ ਦੋ ਵੀਡੀਓ ਪਾ ਰਿਹਾ ਸਭ ਨੂੰ ਬੇਨਤੀ ਹੈ ਕਿ ਮੇਰਾ ਇਹ ਵੀਡੀਓ ਜਿਹੜੀ ਤੁਹਾਨੂੰ ਹੈ ਅਗਾਂਹ ਨੋ ਲੈ ਦੇਗਾ ਥੈਂਕ ਯੂ ਓਕੇ ਲੱਗਦਾ ਵੀ ਜਿਹੜਾ ਮਤਲਬ ਤੁਸੀਂ ਪ੍ਰਾਲਾ ਕੀਤਾ ਤੁਹਾਡੇ ਜੋ ਯੂਨੀਅਨ ਹੈ ਪੈਨਸ਼ਨਰ ਯੂਨੀਅਨ ਹੈ ਇਹਨੂੰ ਕੁਝ ਫਰਕ ਹੋਵੇਗਾ ਬਿਲਕੁਲ ਜੀ ਸਮਾਜ ਸੇਵਾ ਵਾਲੇ ਕੰਮ ਹੈ ਦੇਖੋ ਜਿਹੜੇ ਬੱਚੇ ਐਲ ਐਲ ਬੀ ਕਰ ਰਹੇ ਹੈ ਜਾਂ ਬੀ ਐਲ ਐਲ ਬੀ ਕਰ ਰਹੇ ਹੈ ਉਹਨਾਂ ਬਾਅਦ ਤਾ ਉਹ ਵਰਦਾਨ ਸਾਬਤ ਹੋਏਗਾ ਪਰ ਜਿਹੜੇ ਸਾਡੇ ਆਮ ਮਲਾਜ਼ਮ ਹੈ ਜਾਂ ਆਮ ਪਬਲਿਕ ਹੈ ਉਹਨੂੰ ਵੀ ਦਾ ਬਹੁਤ ਬੈਨੀਫਿਟ ਹੋਗਾ ਉਹਨਾਂ ਨੂੰ ਆਪਣੇ ਰਾਈਟਸ ਬਾਰੇ ਆਪਣੇ ਹੱਕਾਂ ਬਾਰੇ ਉਹਨੂੰ ਜਾਣ ਚੰਨ ਪਵੇਗਾ ਥੈਂਕ ਯੂ ਓਕੇ